ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਦੋਸਤੋ, EXCISE INSPECTOR ਦੀਆਂ ਜੋ 41 ਪੋਸਟਾਂ ਸੀਗੀਆਂ, ਉਹਨਾਂ ਦੀ ਭਰਤੀ ਆ ਚੁੱਕੀ ਹੈ। ਇਹ ਹੈਗਾ ਆਪਣਾ ਇਸ਼ਤਿਹਾਰ ਨੰਬਰ 14 2024 ਦਾ ਹੈਗਾ। ਕਿੰਨੀਆਂ ਪੋਸਟਾਂ ਕਿਹਦੀਆਂ ਕਿਹੜੀ ਕੈਟਾਗਰੀ ਵਿੱਚ ਆਈਆਂ, ਤੁਹਾਨੂੰ ਇਸ ਬਾਰੇ ਜਾਣਕਾਰੀ ਦੱਸਾਂਗੇ। ਜਿਹੜੀ ਇਹਦੀ ਇਸ਼ਤਿਹਾਰ ਦੀ ਜਿਹੜੀ ਸੀਗੀ, ਉਹ ਮਿਤੀ 6/12 ਨੂੰ 2024 ਨੂੰ PSSSB ਨੇ ਕੱਢਿਆ ਸੀਗਾ, ਪਰ ਜਿਹੜੀ ਇਹਦੀ ਆਨਲਾਈਨ ਅਰਜ਼ੀਆਂ ਦੀ ਜਿਹੜੀ ਭਰਨ ਦਾ ਫਾਰਮ ਭਰਨ ਦੀ ਸ਼ੁਰੂਆਤੀ ਡੇਟ ਆ, ਉਹ 1/1/2025 ਤੋਂ ਸ਼ੁਰੂ ਹੋ ਚੁੱਕੀ ਹੈ। ਇਹ ਲਾਸਟ ਤਰੀਕ ਹੋਊਗੀ, ਉਹ 21/1/2025 ਤੱਕ ਸ਼ਾਮ 5 ਵਜੇ ਤੱਕ ਹੋਊਗੀ ਅਤੇ ਫਿਰ ਫੀਸ ਭਰਨ ਦੀ ਆਖਰੀ ਮਿਤੀ 24/1/2025 ਤੱਕ ਹੋਊਗੀ। ਇਹ ਦੋਸਤੋ ਕੁਛ ਪੋਸਟਾਂ ਹਨ, ਜਿਵੇਂ ਕਿ ਆਪਾਂ ਵੇਖ ਸਕਦੇ ਹਾਂ, ਜਨਰਲ ਦੀਆਂ ਹੈਗੀਆਂ ਨੇ 15 ਮੁੰਡਿਆਂ ਦੀਆਂ, 4 ਕੁੜੀਆਂ ਦੀਆਂ, ਤੇ SC M and B ਦੀਆਂ ਮੁੰਡਿਆਂ ਦੀਆਂ 6, ਕੁੜੀਆਂ ਦੀਆਂ 2, SC R and O ਦੀਆਂ ਮੁੰਡਿਆਂ ਦੀਆਂ 2, ਕੁੜੀਆਂ ਦੀ 1, BC ਚ ਮੁੰਡਿਆਂ ਦੀਆਂ 5, ਕੁੜੀਆਂ ਦੀਆਂ 2, ਐਕਸ ਸਰਵਿਸਮੈਨ ਜਨਰਲ ਕੈਟਾਗਰੀ 'ਚ ਮੁੰਡਿਆਂ ਦੀਆਂ 3, ਕੁੜੀਆਂ ਦੀਆਂ 1, ex serviceman SC R and O 'ਚ ਮੁੰਡਿਆਂ ਦੀਆਂ 2, ਕੁੜੀਆਂ ਦੀ ਕੋਈ ਵੀ ਨਹੀਂ ਹੈਗੀ। ਸਪੋਰਟਸ ਜਨਰਲ 'ਚ ਮੁੰਡਿਆਂ ਦੀਆਂ 2 ਹੈਗੀਆਂ, ਕੁੜੀਆਂ ਦੀ 1 ਪੋਸਟ ਆ। ਫਿਜ਼ੀਕਲ ਹੈਂਡੀਕੈਪਡ 'ਚ ਮੁੰਡਿਆਂ ਦੀ 1 ਆ, ਕੁੜੀਆਂ ਦੀ 0 ਆ। Physically handicapped ID and MD 'ਚ ਮੁੰਡਿਆਂ ਦੀ 1 ਆ, ਕੁੜੀਆਂ ਦੀ 0 ਆ। ਇਕਨੋਮਿਕਲੀ ਵੀਕਰ ਸੈਕਸ਼ਨ 'ਚ ਮੁੰਡਿਆਂ ਦੇ 4 ਆ, ਕੁੜੀਆਂ ਦੇ 2 ਆ। ਇਹ ਸਾਰੀਆਂ ਪੋਸਟਾਂ, ਸਾਰੇ ਕੋਡ ਲਿਖੇ ਆ ਆਪਣੀ ਕੈਟਾਗਰੀ ਦੇ ਸਾਰਿਆਂ ਦੇ। ਇਸ ਤੋਂ ਬਾਅਦ ਦੋਸਤੋ, ਤੁਹਾਨੂੰ ਦੱਸਦੇ ਹਾਂ ਵੀ ਇਹਦੀ ਜਿਹੜੀ ਫੀਸ ਆ, ਫੀਸ ਕਿੰਨੀ ਹੋਊਗੀ ਅਤੇ ਕੀ ਕੀ ਆਪ ਦੀ ਵਿੱਦਿਆ ਯੋਗਤਾ। ਜਿਹੜੀ ਫਾਰਮ ਭਰਨ ਵਾਸਤੇ ਘੱਟੋ ਘੱਟ ਗ੍ਰੈਜੂਏਸ਼ਨ ਚਾਹੀਦੀ ਕਿਸੇ ਫੀਲਡ 'ਚ ਕੀਤੀ ਹੋਵੇ ਅਤੇ 120 ਘੰਟਿਆਂ ਦਾ ਕੰਪਿਊਟਰ ਦਾ ਕੋਰਸ ਚਾਹੀਦਾ ਹੈਗਾ, ਉਹ ਫਾਰਮ ਭਰ ਸਕਦਾ ਬੰਦਾ ਜਿਹਦੇ ਕੋਲ ਆ ਹੈਗੀ ਆ। ਇਸ ਤੋਂ ਬਾਅਦ ਜਿਹੜੀ ਪੇ ਸਕੇਲ ਆ, ਤਨਖਾਹ ਹੈਗੀ ਆ, ਉਹ 35,400 ਹੋਊਗੀ as per 7th pay commission ਦੇ ਹਿਸਾਬ ਨਾਲ। ਜਿਹੜੀ ਉਮਰ ਹੈ, ਉਮਰ ਘੱਟੋ ਘੱਟ 18 ਸਾਲ ਹੋਣੀ ਚਾਹੀਦੀ ਹੈ ਅਤੇ ਜਨਰਲ ਕੈਟਾਗਰੀ ਦੀ ਵੱਧ ਤੋਂ ਵੱਧ 37 ਸਾਲ ਹੋਣੀ ਚਾਹੀਦੀ ਹੈ। ਜੋ ਪਿਛੜੇ ਅਨੁਸਾਰੀ ਉਹਨਾਂ ਦੀ 42 ਸਾਲ ਤੱਕ ਹੋਊਗੀ ਅਤੇ ਜੋ ਰਾਜ ਅਤੇ ਕੇਂਦਰ ਸਰਕਾਰ ਦੇ ਕਰਮਚਾਰੀ ਹਨ, ਉਹਨਾਂ ਦੀ ਉਮਰ ਸੀਮਾ 45 ਸਾਲ ਤੱਕ ਹੋਊਗੀ। ਫੌਜੀਆਂ, ਜਿਹੜੇ ਸਾਬਕਾ ਫੌਜੀ, ਉਹਨਾਂ ਦੀ ਅਕੋਰਡਿੰਗ ਟੂ ਰੂਲ 1982 ਦੇ ਸੋਧਾਂ ਅਨੁਸਾਰ ਵਕਤ 3 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਉੱਪਰਲੀ ਸੀਮਾ। ਜਿਹੜਾ ਫੀਸ ਆ, ਉਹ ਜਨਰਲ ਕੈਟਾਗਰੀ ਦੀ ਅਤੇ ਖਿਡਾਰੀ ਦੀ 1000 ਰੁਪਈਆ ਹੈਗੀ ਆ ਅਤੇ SC, BC ਅਤੇ ਆਰਥਿਕ ਤੌਰ 'ਤੇ ਕਮਜ਼ੋਰ ਵਰਗ EWS ਵਾਲਿਆਂ ਦੀ 250 ਰੁਪਈਆ ਹੈਗੀ ਹੈ। ਸਾਬਕਾ ਫੌਜੀਆਂ ਦੀ ਤੇ ਹੈਗੀ 200 ਰੁਪਈਆ, ਹੈਂਡੀਕੈਪਟ ਵਾਲਿਆਂ ਦੀ ਹੈਗੀ 500 ਰੁਪਈਆ। ਜਿਹੜੀ ਚੋਣ ਕਿਵੇਂ ਹੋਊਗੀ ਇਹਦਾ ਸਭ ਤੋਂ ਪਹਿਲਾਂ ਆਬਜੈਕਟਿਵ ਟਾਈਪ ਪ੍ਰੀਖਿਆ ਹੋਊਗੀ। ਦੋ ਤਰ੍ਹਾਂ ਦੇ ਪੇਪਰ ਹੋਣਗੇ, ਏ ਅਤੇ ਬੀ। ਏ ਪੇਪਰ ਵਿੱਚ ਦੋਸਤੋ ਪੰਜਾਬੀ ਦਾ ਹੋਊਗਾ, ਉਹ ਸਿਰਫ ਕੁਆਲੀਫਾਈ ਵਾਸਤੇ ਹੁੰਦਾ ਹੈਗਾ। 50 ਨੰਬਰਾਂ ਪੇਪਰ ਹੁੰਦਾ, ਇਹਦੇ ਵਿੱਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ ਗੀ। ਤੁਹਾਨੂੰ ਘੱਟੋ ਘੱਟ 25 ਨੰਬਰ ਲੈਣੇ ਹੁੰਦੇ ਆ।
ਅਤੇ ਜਿਹੜਾ ਪੇਪਰ ਬੀ ਹੁੰਦਾ, ਇਹ ਜਿਹੜਾ ਸਿਲੇਬਸ ਹੋਊਗਾ, ਇਹ PSSSB website 'ਤੇ ਦੇਊਗੀ, ਉਹਦੇ ਵਿੱਚੋਂ ਪੇਪਰ ਆਊਗਾ ਅਤੇ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਹੁੰਦੀ ਪੇਪਰ ਬੀ 'ਚ, ਪਰ ਜਿਹੜੇ ਪੇਪਰ ਏ ਦੇ ਨੰਬਰ ਉਹ ਨਹੀਂ ਐਡ ਹੁੰਦੇ ਗੇ। ਜੇ ਮੰਨ ਲਓ ਤੁਹਾਡੇ ਪੇਪਰ ਬੀ 'ਚ 90 ਨੰਬਰ ਆ ਗਏ, ਪਰ ਪੇਪਰ ਏ 'ਚੋਂ ਤੁਸੀਂ 20 ਜਾਂ 18 ਰਹਿ ਗਏ, ਤੁਹਾਡੇ 'ਚੋਂ 25 ਨੰਬਰਾਂ ਤੋਂ ਘੱਟ ਆ, ਤਾਂ ਤੁਹਾਡੇ ਜਿਹੜੇ ਪੇਪਰ ਬੀ ਦੇ ਨੰਬਰ ਨਹੀਂ ਮੰਨੇ ਜਾਣਗੇ, ਤੁਹਾਡਾ ਪੇਪਰ ਜਿਹੜਾ ਉਹ ਚੈੱਕ ਨਹੀਂ ਕੀਤਾ ਜਾਊਗਾ। ਇਹ ਸਾਰੀ ਤੁਸੀਂ ਚੰਗੀ ਤਰ੍ਹਾਂ ਆਪਦਾ ਨੋਟੀਫਿਕੇਸ਼ਨ ਪੜ੍ਹ ਲਿਓ। ਇਹਦੀ ਸਾਈਟ 'ਤੇ, PSSSB ਦੀ ਵੈਬਸਾਈਟ 'ਤੇ ਜਾ ਕੇ ਸਾਰੀਆਂ ਡਿਟੇਲ ਚੰਗੀ ਤਰ੍ਹਾਂ ਦੱਸੀ ਹੋਈ ਉਹਨਾਂ ਨੇ ਜੀ, ਕੀ ਕੀ ਤੁਸੀਂ ਕਿਵੇਂ ਕਿਵੇਂ ਫਿਲ ਕਰਨਾ ਗਾ। ਫਾਰਮ ਭਰਨ ਤੋਂ ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਡਿਟੇਲ ਆਪਦੀ ਨੋਟੀਫਿਕੇਸ਼ਨ ਚੰਗੀ ਤਰ੍ਹਾਂ ਰੀਡ ਕਰ ਲਿਓ, ਉਸ ਤੋਂ ਬਾਅਦ ਹੀ ਫਾਰਮ ਫਿਲ ਕਰਿਓ ਅਤੇ ਫਾਰਮ ਫਿਲ ਕਰਨ ਸਾਰ ਹੀ ਤਿਆਰੀ ਆਪਦੀ ਖਿੱਚ ਦਿਓ ਕੰਮ ਨੂੰ, ਤਾਂ ਜੋ ਤੁਸੀਂ ਆਪਦਾ ਪੇਪਰ ਕਲੀਅਰ ਕਰਕੇ ਨੌਕਰੀ ਲੈ ਸਕੋ ਅਤੇ ਸਰਕਾਰੀ ਅਫਸਰ ਬਣ ਸਕੋ। ਇਹ ਬਹੁਤ ਵਧੀਆ ਇੱਕ ਹਾਈ ਲੈਵਲ ਪੋਸਟ ਹੈ ਦੋਸਤੋ, ਅਤੇ ਤੁਸੀਂ ਵੇਖ ਸਕਦੇ ਹੋ ਵੀ ਸਾਰਾ ਕੁਝ ਡਿਟੇਲ ਦਿੱਤੀ ਹੋਈ ਹੈ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਡਾਊਟ ਹੈ ਕੋਈ ਵੀ ਤਰ੍ਹਾਂ ਦਾ, ਤਾਂ ਇਹਨਾਂ ਦੇ ਜਿਹੜਾ ਐਂਡ 'ਤੇ ਇਹਨਾਂ ਨੇ ਨੰਬਰ ਦਿੱਤਾ ਹੋਇਆ PSSSB ਦੀ ਸਾਈਟ 'ਤੇ, ਉਹ ਨੰਬਰ 'ਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਧੰਨਵਾਦ ਦੋਸਤੋ। ਵੀਡੀਓ ਕਿਵੇਂ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਵੱਧ ਤੋਂ ਸਬਸਕ੍ਰਾਈਬ ਕਰ ਲਓ ਅਤੇ ਨਵੀਆਂ ਅਪਡੇਟਸ ਲਈ। ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ।